ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵਾਹਿਗੁਰੂ I D card ਜਿਹੜੇ ਹੁੰਦੇ ਐ, ਆਪਣਾ ਪ੍ਰੂਫ ਕੋਈ I D card ਵਗੈਰਾ ਲਿਆ ਕੇ ਤੇ ਗੁਰਦੁਆਰਾ ਸਾਹਿਬ 'ਚ ਸਹਿਜ ਪਾਠ ਆਰੰਭ ਕਰਨ ਕਰਾਓ, ਪੋਥੀਆਂ ਪ੍ਰਾਪਤ ਕਰੋ, ਅਰਥਾਂ ਸਮੇਤ ਗੁਰਬਾਣੀ ਪੜ੍ਹੋ, ਪਤਾ ਲੱਗੇ ਵੀ ਅਸਲ ਸੱਚ ਕੀ। ਵੱਧ ਤੋਂ ਵੱਧ ਸਹਿਜ ਪਾਠ ਆਰੰਭ ਕਰੀਏ। ਲਓ ਹੁਣ ਸੁਣਿਓ ਇੱਧਰ ਧਿਆਨ ਨਾਲ, ਪੂਰੇ ਧਿਆਨ ਨਾਲ ਸੁਣਿਓ ਪਿਆਰਿਓ।
ਸਤਿ ਸ੍ਰੀ ਅਕਾਲ।
ਹੁਣ ਸੁਣੋ, ਸੁਣੋ ਬਈ, ਜਿਹੜੀ ਮੈਂ ਬੇਨਤੀ ਕਰਦਾ ਸੀ, ਸਾਡੀ ਕੌਮ ਨੂੰ ਇੱਕ ਕੀਤਾ ਜਾ ਸਕਦਾ ਹੈ। ਇੱਕ ਵਾਰੀ ਮੈਂ ਪਿੱਛੇ ਜੇ ਇੱਕ ਇੰਟਰਵਿਊ ਦਿੱਤੀ ਸੀ, ਜਿਹਦੇ ਵਿੱਚ ਮੈਂ ਕਿਹਾ ਸੀ ਵੀ ਜੇ ਕੌਮ ਨੂੰ ਇੱਕ ਕਰਨਾ ਤੇ ਇੱਕ ਮਰਿਆਦਾ ਹੋਵੇ, ਇੱਕ ਮਰਿਆਦਾ ਸਾਰੀ ਦੁਨੀਆ ਨੂੰ ਇੱਕ ਕਰ ਸਕਦੀ, ਸਾਰੇ ਸਿੱਖਾਂ ਨੂੰ। ਭਲਾ ਕਿਵੇਂ ਦੱਸਿਓ ਪਿਆਰਿਓ। ਇਸ ਵੇਲੇ ਪੰਜ ਪਿਆਰੇ ਦਸ ਤਰ੍ਹਾਂ ਦੀ ਮਰਿਆਦਾ ਅਲੱਗ-ਅਲੱਗ ਜਗ੍ਹਾ ਦੱਸਦੇ ਆ। ਇੱਕ ਬੰਦਾ ਨਾਨਕਸਰ ਤੋਂ ਅੰਮ੍ਰਿਤ ਛਕਦਾ ਹੈ, ਇੱਕ ਰਾੜਾ ਸਾਹਿਬ ਤੋਂ ਛਕਦਾ ਹੈ, ਇੱਕ ਟਕਸਾਲ ਤੋਂ ਛਕਦਾ ਹੈ, ਇੱਕ ਅਖੰਡ ਕੀਰਤਨੀ ਜਥੇ ਤੋਂ ਛਕਦਾ ਹੈ, ਇੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛਕਦਾ ਹੈ, ਇੱਕ ਨਿਹੰਗਾਂ ਤੋਂ ਛਕਦਾ ਹੈ, ਇੱਕ ਹਜੂਰ ਸਾਹਿਬ ਤੋਂ ਛਕਦਾ ਹੈ। ਧਿਆਨ ਨਾਲ ਸੁਣਿਓ। ਹੁਣ ਇੱਕ ਬੰਦਾ ਤੇ ਹਜੂਰ ਸਾਹਿਬ ਘਰ ਦਾ ਜੀ ਗਿਆ ਸੀ, ਉੱਥੋਂ ਛਕ ਆਇਆ। ਇੱਕ ਘਰ ਦਾ ਮੈਂਬਰ ਰਾੜਾ ਸਾਹਿਬ ਤੋਂ ਛਕ ਗਿਆ, ਇੱਕ ਨੇ ਟਕਸਾਲ ਤੋਂ ਛਕ ਲਿਆ, ਇੱਕ ਨੇ ਨਿਹੰਗਾਂ ਤੋਂ ਛਕ ਲਿਆ, ਇੱਕ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛਕ ਲਿਆ। ਲੈ ਹੁਣ ਇਹ ਛੇ ਸੱਤ ਜਣੇ ਨੇ ਜਿਹੜੇ ਅਲੱਗ-ਅਲੱਗ ਜਗ੍ਹਾ ਅੰਮ੍ਰਿਤ ਛਕ ਕੇ ਆਏ ਐ। ਸੁਣਿਓ ਹੁਣ ਧਿਆਨ ਨਾਲ, ਆਹ ਗੱਲ ਜੇ ਸਮਝਣੀ ਹੈ ਵੀ ਏਕਤਾ ਕਿਵੇਂ ਹੋਏਗੀ, ਏਕਤਾ ਹੋਣੀ ਹੈ ਤਾਂ ਆਹ ਤਰੀਕਾ ਹੈ। ਪੰਜ ਪਿਆਰਿਆਂ ਨੇ ਇੱਕ ਜਗ੍ਹਾ ਇਹ ਦੱਸਿਆ ਵੀ ਮੂਲ ਮੰਤਰ ਭਾਈ ਗੁਰਪ੍ਰਸਾਦ ਤੱਕ ਹੈ। ਅਕਾਲ ਤਖਤ ਵਾਲਿਆਂ ਨੇ ਕਿੱਥੇ ਤੱਕ ਦੱਸਣਾ ਹੈ? ਗੁਰਪ੍ਰਸਾਦ। ਉਹਨਾਂ ਨੇ ਐ ਕਹਿਤਾ ਵੀ ਗੁਰਪ੍ਰਸਾਦ ਤੱਕ ਪੜ੍ਹਨਾ ਹੈ। ਤੇ ਸੰਪਰਦਾਵਾਂ ਵਿੱਚੋਂ ਜਿਹੜੇ ਬੰਦੇ ਨੇ ਅੰਮ੍ਰਿਤ ਛਕਿਆ, ਉਹਨਾਂ ਨੇ ਕਿਹਾ ਵੀ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਨਾ ਹੈ। ਹੋ ਗਈ ਗੱਲ? ਅੱਛਾ ਜੀ। ਇੱਕ ਜਗ੍ਹਾ ਪੰਜ ਪਿਆਰਿਆਂ ਨੇ ਕਹਿਤਾ ਮਾਸ ਖਾ ਲੈਣਾ ਚਾਹੀਦਾ, ਕੋਈ ਮਾੜਾ ਨਹੀਂ, ਵੀ ਤੂੰ ਆਪਣਾ ਵੇਖਣਾ ਭਾਈ ਕਿੱਦਾਂ ਦਾ ਪਾਣਾ ਕਿੱਦਾਂ ਦਾ ਖਾਣਾ, ਤੇਰੀ ਮਰਜ਼ੀ ਹੈ। ਤੂੰ ਆਪਣੇ ਸਰੀਰ ਨੂੰ ਵੇਖਣਾ ਹੈ ਵੀ ਕਿੱਦਾਂ ਦਾ ਖਾਣਾ ਕਿੱਦਾਂ ਦਾ ਪਾਣਾ। ਕਿਸੇ ਲਈ ਮਾਂਹ ਬਾਦੀ ਹੈ, ਕਿਸੇ ਲਈ ਸਵਾਦੀ ਹੈ, ਤੇ ਤੇਰੇ ਸਰੀਰ ਨੂੰ ਕੀ ਫਿੱਟ ਬੈਠਦਾ ਤੂੰ ਵੇਖਣਾ। ਸੁਣਿਓ ਹੁਣ ਧਿਆਨ ਨਾਲ। ਕਿਸੇ ਨੇ ਇਹ ਕਹਿਤਾ ਪੰਜ ਪਿਆਰਿਆਂ ਨੇ, ਤੇ ਕਿਸੇ ਨੇ ਕਹਿਤਾ ਨਹੀਂ ਖਾਣਾ, ਪੰਜ ਪਿਆਰਿਆਂ ਨੇ ਕਹਿਤਾ। ਧਿਆਨ ਨਾਲ ਸੁਣਿਓ। ਇੱਕ ਜਗ੍ਹਾ ਪੰਜ ਪਿਆਰਿਆਂ ਨੇ ਕਹਿਤਾ ਵੀ ਖਾਲਸੇ ਦੇ ਚਾਰ ਰੰਗ ਨੇ, ਨੀਲਾ, ਕਾਲਾ, ਚਿੱਟਾ, ਕੇਸਰੀ, ਚਾਰਾਂ ਤੋਂ ਬਿਨਾ ਹੋਰ ਰੰਗ ਪਾਉਣਾ ਨਹੀਂ। ਕਿਸੇ ਜਗ੍ਹਾ ਇਹ ਕਹਿਤਾ।
ਇੱਕ ਜਗ੍ਹਾ ਪੰਜ ਪਿਆਰਿਆਂ ਨੇ ਕਹਿ ਦਿੱਤਾ ਜਿਹੜਾ ਮਰਜ਼ੀ ਪਾ ਲਿਆ ਕਰੋ, ਰੰਗ ਦੀ ਕੋਈ ਗੱਲ ਨਹੀਂ, ਪਰਮਾਤਮਾ ਦੇ ਬਣਾਏ ਰੰਗ ਨੇ ਸਾਰੇ, ਰੱਬ ਨੂੰ ਸਾਰੇ ਰੰਗ ਹੀ ਪਸੰਦ ਨੇ। ਜੇ ਰੱਬ ਨੂੰ ਲਾਲ ਪਸੰਦ ਨਾ ਹੁੰਦਾ ਤੇ ਪੈਦਾ ਹੀ ਨਾ ਕਰਦਾ, ਫੁੱਲ ਕਿਉਂ ਲੱਗਦੇ ਨੇ ਲਾਲ? ਸਾਰੇ ਰੰਗ ਭਾਈ ਜਿਹੜਾ ਤੈਨੂੰ ਠੀਕ ਲੱਗਦਾ ਫੱਬਦਾ ਪਾ ਲਿਆ ਕਰ, ਦਸਤਾਰ ਬੰਨ ਜਿਹੜੇ ਮਰਜ਼ੀ ਰੰਗ ਦੀ ਬੰਨ ਲੈ। ਇੱਕ ਜਗ੍ਹਾ ਕਹਿਤਾ ਵੀ ਚਾਰ ਹੀ ਰੰਗ ਨੇ, ਧਿਆਨ ਨਾਲ ਸਮਝਿਓ। ਹੁਣ ਜੇ ਮੰਨ ਲਓ ਬੰਦੇ ਚਾ ਸੱਤ ਜੀ ਘਰ ਦੇ ਆ ਗਏ, ਅੰਮ੍ਰਿਤ ਅਲੱਗ-ਅਲੱਗ ਜਗ੍ਹਾ ਛਕ ਆਏ, ਤੇ ਸਾਡੀ ਸ਼ਰਧਾ ਤੇ ਇਹ ਹੈ ਵੀ ਜੋ ਪੰਜ ਪਿਆਰਿਆਂ ਨੇ ਕਹਿਤਾ ਸਮਝ ਲਓ ਮੈਨੂੰ ਗੁਰੂ ਨੇ ਕਹਿਤਾ। ਇੰਨੀ ਸ਼ਰਧਾ ਹੈ ਨਾ ਸਾਡੀ ਵੀ ਗੁਰੂ ਸਾਹਿਬ ਦਾ ਹੀ ਹੁਕਮ ਹੈ, ਪੰਜਾਂ ਵਿੱਚ ਗੁਰੂ ਗੋਬਿੰਦ ਸਿੰਘ ਹੀ ਵਰਤਦੇ ਆ, ਮੈਂ ਤੇ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਹੀ ਅੰਮ੍ਰਿਤ ਛਕਿਆ। ਅਗਲਾ ਮਰਨੀ ਮਰ ਜੂ, ਇਸ ਗੱਲ ਦੀ ਇਸ ਗੱਲ ਦਾ ਹੀ ਕਲੇਸ਼ ਪਿਆ ਰਹਿਣਾ ਹੈ ਵੀ ਮੈਨੂੰ ਤੇ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਆ ਵੀ ਚਾਰ ਰੰਗ ਬੰਨਣੇ ਨੇ, ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਦੱਸਿਆ। ਦੂਜਾ ਕਹਿੰਦਾ ਮੈਨੂੰ ਕਹਿ ਗਏ ਜਿਹੜਾ ਮਰਜ਼ੀ ਰੰਗ ਬੰਨ ਲੈ। ਇੱਕ ਕਹਿੰਦਾ ਮੈਂ ਤੇ ਮੂਲ ਮੰਤਰ ਗੁਰਪ੍ਰਸਾਦ ਤੱਕ ਸਾਨੂੰ ਤੇ ਪੰਜ ਪਿਆਰੇ ਦੱਸ ਕੇ ਗਏ ਐ। ਦੂਜਾ ਕਹਿੰਦਾ ਮੈਨੂੰ ਨਾਨਕ ਹੋਸੀ ਭੀ ਸੱਚ ਤੱਕ ਦੱਸ ਕੇ ਗਏ ਐ। ਹੁਣ ਪਿਆਰਿਓ ਸੋਚ ਕੇ ਦੱਸੋ ਤੁਸੀਂ ਵੀ ਉਸ ਟੱਬਰ ਦਾ ਕਦੇ ਏਕਾ ਹੋ ਸਕਦਾ? ਅਗਲਾ ਪੰਜ ਪਿਆਰਿਆਂ ਦੀ ਤੇ ਮੰਨਦਾ ਹੀ ਹੈ, ਹੁਕਮ ਮੰਨਦਾ। ਜਿਹੜਾ ਜਿਹੜੀ ਦੁਬਿਧਾ ਖੰਡੇ ਬਾਟੇ ਦੇ ਅੰਮ੍ਰਿਤ ਵੇਲੇ ਹੀ ਪਾਈ ਜਾ ਰਹੀ ਹੈ, ਉਹ ਤੁਸੀਂ ਕਿਵੇਂ ਕੱਢ ਦਿਓਗੇ ਕੌਮ ਦੇ ਵਿੱਚੋਂ? ਵੰਡੀ ਗਈ ਕਿ ਨਹੀਂ ਕੌਮ ਆਪੇ? ਲੜਾਈਆਂ ਕਾਹਦੀਆਂ ਨੇ ਅੱਜ? ਸਿੱਖਾਂ ਦਾ ਸਿੱਖਾਂ ਨਾਲ ਝਗੜਾ ਕਾਹਦਾ ਹੈ? ਕਿਉਂਕਿ ਮਰਿਆਦਾ ਵੱਖੋ ਵੱਖਰੀ ਹੈ। ਅਗਲਾ ਛੱਡੇ ਕਿਉਂ? ਪੰਜ ਪਿਆਰਿਆਂ ਨੇ ਦੱਸੀ ਹੈ। ਇੱਕ ਪੰਜ ਪਿਆਰੇ ਕਹਿੰਦੇ ਨੇ ਕਿਰਪਾਨ ਲਾਉਣੀ ਨਹੀਂ, ਦੂਜੇ ਪੰਜ ਪਿਆਰੇ ਕਹਿੰਦੇ ਨੇ ਚਾਲੀ ਦਿਨ ਵੱਡੀ ਪਾ ਕੇ ਰੱਖ ਲੈ, ਨਹੀਂ ਤੇ ਥੱਲਿਓਂ ਦੀ ਵੀ ਪਾ ਲੇਗਾ ਤਾਂ ਵੀ ਕੋਈ ਨਹੀਂ, ਚਾਲੀ ਦਿਨਾਂ ਬਾਅਦ ਲਾਹ ਵੀ ਦੇਈ ਤਾਂ ਵੀ ਕੋਈ ਨਹੀਂ, ਅੰਮ੍ਰਿਤ ਛਕਿਆ ਹੋਇਆ, ਕਿਰਪਾਨ ਪਾਉਣੀ ਕੋਈ ਜ਼ਰੂਰੀ ਨਹੀਂ। ਇੱਕ ਕਹਿੰਦੇ ਨੇ ਪਾਉਣੀ। ਆ ਗਈ ਨਾ ਦਿਮਾਗ 'ਚ ਗੱਲ? ਹੁਣ ਧਿਆਨ ਨਾਲ ਸਮਝਿਓ ਬਈ ਮਾਂ ਨੇ ਅੰਮ੍ਰਿਤ ਛਕਿਆ ਹੋਰ ਜਗ੍ਹਾ ਤੋਂ, ਧੀ ਨੇ ਹੋਰ ਜਗ੍ਹਾ ਤੋਂ ਛਕਿਆ। ਮਾਂ ਕਹਿੰਦੀ ਹੈ ਮੈਨੂੰ ਤੇ ਕਿਹਾ ਚਾਰ ਹੀ ਰੰਗ ਪਾਉਣੇ ਨੇ, ਮੈਂ ਤੇ ਚਾਰ ਰੰਗਾਂ ਦੇ ਸੂਟ ਲਿਆਉਂ। ਧੀ ਕਹਿੰਦੀ ਹੈ ਮੈਨੂੰ ਤੇ ਮਹਾਰਾਜ ਕਹਿ ਕੇ ਗਏ ਪੰਜ ਪਿਆਰਿਆਂ ਦੇ ਰੂਪ ਵਿੱਚ ਵੀ ਜਿਹੜਾ ਮਰਜ਼ੀ ਪਾ ਲਿਆ ਕਰ। ਲੈ ਹੁਣ ਮਾਵਾਂ ਧੀਆਂ ਦੀ ਵੀ ਨਹੀਂ ਬਣਨੀ ਸਾਰੀ ਜ਼ਿੰਦਗੀ। ਹੁਣ ਇੱਕ ਮਾਂ ਨੂੰ ਕਹਿ ਗਏ ਵੀ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ, ਤੇ ਧੀ ਨੂੰ ਦੱਸ ਕੇ ਗੁਰਪ੍ਰਸਾਦ ਤੱਕ। ਉਹ ਤੇ ਫਿਰ ਜਦੋਂ ਪਾਠ ਕਰਨਗੀਆਂ ਬਹਿ ਕੇ, ਉਹ ਜਦੋਂ ਜਪਣਗੇ ਤੇ ਇੱਕ ਨੇ ਗੁਰਪ੍ਰਸਾਦ ਤੇ ਖੜ ਜਾਣਾ, ਦੂਜੇ ਨੇ ਨਾਨਕ ਹੋਸੀ ਭੀ ਸੱਚ ਤੱਕ। ਪੈ ਗਿਆ ਪੰਗਾ। ਚਾਹੀਦਾ ਕੀ ਹੈ ਭਲਾ? ਚਾਹੀਦਾ ਇਹ ਹੈ ਕਿ ਮਰਿਆਦਾ ਇੱਕ ਹੋਵੇ। ਪੰਜ ਪਿਆਰੇ ਅਕਾਲ ਤਖਤ ਤੇ ਅੰਮ੍ਰਿਤ ਛਕਾਉਣ, ਉੱਥੇ ਵੀ ਉਹੀ ਗੱਲ ਕਹਿਣ, ਤੁਹਾਡੇ ਪਿੰਡ 'ਚ ਛਕਾਉਣ, ਉੱਥੇ ਵੀ ਉਹੀ ਗੱਲ ਕਹਿਣ, ਅਮਰੀਕਾ ਛਕਾਉਣ, ਉੱਥੇ ਵੀ ਉਹੀ ਗੱਲ ਕਹਿਣ, ਜਿੱਥੇ ਵੀ ਦੁਨੀਆ 'ਚ ਅੰਮ੍ਰਿਤ ਸੰਚਾਰ ਹੋਵੇ ਇੱਕੋ ਹੀ ਗੱਲ ਸਾਰਿਆਂ ਨੂੰ ਕਹੀ ਜਾਵੇ, ਸਾਰੀ ਕੌਮ ਇੱਕ ਹੋ ਜਾਏਗੀ।
ਪਰ ਹੋਇਆ ਪਤਾ ਕੀ ਹੈ? ਅਲੱਗ ਅਲੱਗ ਪੰਜ ਪਿਆਰੇ ਆਪੋ ਆਪਣੇ ਡੇਰਿਆਂ ਦੇ ਬਣ ਗਏ, ਕਿਤੇ ਕੁਝ ਕਹਿਤਾ, ਕਿਤੇ ਕੁਝ ਕਹਿਤਾ। ਦਸ ਤਰ੍ਹਾਂ ਦੀ ਮਰਿਆਦਾ ਇਸ ਵੇਲੇ, ਇਸ ਵੇਲੇ ਦਸ ਤਰ੍ਹਾਂ ਦੀ ਮਰਿਆਦਾ। ਪੰਜ ਪਿਆਰੇ ਆ, ਛੋਟੀ ਜੀ ਕੌਮ ਹੈ, ਪੰਜ ਪਿਆਰੇ ਕਿਤੇ ਕੁਝ ਦੱਸਤਾ, ਕਿਤੇ ਕੁਝ ਦੱਸਤਾ, ਕਿਤੇ ਕੁਝ ਦੱਸਤਾ। ਹੁਣ ਦੱਸੋ ਪਿਆਰਿਓ, ਦੁਬਿਧਾ ਪਏਗੀ ਕਿੱਥੋਂ? ਇਹ ਖਤਮ ਕਿਵੇਂ ਕਰੋਗੇ ਤੁਸੀਂ? ਕੱਢੋਗੇ ਕਿਵੇਂ? ਕਰਨਾ ਕੀ ਪੈਣਾ ਹੈ? ਕਰਨਾ ਇਹ ਪੈਣਾ ਹੈ, ਆ ਜਿਹੜੇ ਬਾਬੇ ਏਕਤਾ ਚਾਹੁੰਦੇ ਐ, ਇਹ ਸਾਰੇ ਅਕਾਲ ਤਖਤ ਦੀ ਮਰਿਆਦਾ ਲਾਗੂ ਕਰਨ। ਵੀ ਅਕਾਲ ਤਖਤ ਦੀ ਮਰਿਆਦਾ ਹੈ, ਉਹ ਸਾਰੇ ਬੰਦੇ ਆਪਾਂ ਲਾਗੂ ਕਰ ਲਈਏ, ਆਪੇ ਸਾਰੀ ਕੌਮ ਇੱਕ ਹੋ ਜਾਏਗੀ। ਬਹੁਤ
ਸਤਿ ਸ੍ਰੀ ਅਕਾਲ।
ਦੁਬਿਧਾ ਪੈਂਦੀ ਕਦੋਂ ਹੈ? ਜਦੋਂ ਆਪੋ ਆਪਣੀ ਮਰਿਆਦਾ। ਮੈਨੂੰ ਇਹ ਗੱਲ ਸਮਝ ਆਈ ਨੂੰ ਇਦਾਂ ਕਹਿ ਲਓ ਵੀ ਤਿੰਨ ਕੁ ਸਾਲ ਪਹਿਲਾਂ ਇਹ ਗੱਲ ਆਈ ਵੀ ਅੰਮ੍ਰਿਤ ਸੰਚਾਰ ਯਾਰ ਅਸੀਂ ਵੀ ਕਰਾਈਦਾ ਹੈ, ਮਰਿਆਦਾ ਤੇ ਇੱਕ ਹੀ ਹੋਣੀ ਚਾਹੀਦੀ, ਆਪੋ ਆਪਣੀ ਮਰਿਆਦਾ ਕਿਉਂ? ਆਪੋ ਆਪਣੀ ਮਰਿਆਦਾ ਕਿਉਂ ਦੱਸਦੇ ਆ? ਤੇ ਤਿੰਨ ਸਾਲ।